ਪੀਐਸਓ ਦਾ ਫੋਨ ਚੱਕ ਲਿਆ, ਲੈ ਲਿਆ ਮੈਂ, ਉਹ ਵੀ ਗਰੀਬ ਮਾਰ ਕਰਤੀ। ਇੱਕ ਰਿਟਾਇਰਡ ਹੁਣ ਕਾਂਸਟੇਬਲ ਹੈ ਵਿਚਾਰਾ ਗਰੀਬ ਆਦਮੀ, ਉਹਨੂੰ ਵੀ ਐਨਡੀਪੀਐਸ ਵਿੱਚ ਮੇਰੇ ਨਾਲ ਗੁਨਾਹਗਾਰ ਬਣਾ ਦਿੱਤਾ। ਔਰ ਉਸ ਵਕਤ ਐਸਆਈਟੀ ਨੇ ਕੋਈ 70 75 ਕਾਲਾਂ ਫਰਜ਼ੀ ਜਿਹੀਆਂ ਬਣਾਤੀ, ਜਿਹੜੀ 1 ਸਕਿੰਟ ਦੀ ਕਾਲ ਵੀ ਸੀ, ਜਿਹੜੀ ਕਾਲ ਕੱਟੀ ਵੀ ਗਈ, ਜਿਹੜੀ ਕਾਲ ਡ੍ਰੌਪ ਵੀ ਹੋ ਗਈ। ਗੁਰਦੇਵ ਨੇ ਆਪਣੇ ਜਿਹੜੇ ਇੱਧਰ ਉੱਧਰ ਗੱਲਾਂ ਕੀਤੀਆਂ, ਉਹ ਸਾਰੀਆਂ ਪਾ ਕੇ ਜੀ 70 ਕਾਲਾਂ ਖੈਰੇ ਨੇ ਡਰੱਗ ਮਾਫੀਆ ਨਾਲ ਡਰੱਗ ਕਿੰਗ ਪਿਨ ਬਣਾ ਦਿੱਤਾ ਜੀ ਮੈਨੂੰ। ਖੈਰ, ਮੈਂ ਅੱਜ ਉਹ ਹੈ ਨਹੀਂ ਗੇ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਮੈਨੂੰ ਜੋ ਜਾਣਕਾਰੀ ਆ, ਜਦੋਂ ਮਾਮਲਾ ਐਨਡੀਪੀਐਸ ਦਾ ਗਿਆ, ਕਿਉਂਕਿ ਉਦੋਂ ਵੀ ਸਰਕਾਰ ਚਾਹੁੰਦੀ ਸੀ ਕਿ ਖੈਰੇ ਨੂੰ ਠੋਕ ਦਿਓ, ਐਨਡੀਪੀਐਸ ਦੀ ਐਫਆਈਆਰ ਵਿੱਚ ਠੋਕ ਦਿਓ। I am told, I don't know ਕਿੰਨਾ ਕੁ ਸੱਚ ਹੈਗਾ, ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ ਕਿ ਨਹੀਂ, ਇਹਦੇ ਪਿਤਾ ਸਵਰਗਵਾਸੀ ਸਰਦਾਰ ਸੁਖਜਿੰਦਰ ਸਿੰਘ ਮੇਰੇ ਕੁਲੀਗ ਰਹੇ ਨੇ ਔਰ ਇਹ ਪਰਿਵਾਰ ਜਿਹੜਾ ਪੰਜਾਬ ਦੇ ਵਿੱਚ ਇੱਕ ਅੱਛਾ ਪਰਿਵਾਰ ਆ, ਮੈਂ ਇਸ ਮੁੰਡੇ ਨੂੰ ਐਨਡੀਪੀਐਸ ਵਰਗੇ ਝੂਠੇ ਮੁਕੱਦਮੇ ਵਿੱਚ ਉਹਨੂੰ ਗ੍ਰਿਫਤਾਰ